ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ ਪਰਮੇਸਰ ਦਿੱਤਾ ਬੰਨਾ ਦੁੱਖ ਲੋਗ ਕਾੜਾ ਆਪਣਾ ਅਨਦ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੀ ਅਰ ਮੇ ਸਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭਲਾ ਅਨਦ ਕਰਹਿ ਨਰ ਨਾਰੀ ਕਿਰਪਾ ਤਾਰੀ ਸੰਤੋ ਸੁਖ ਹੋਆ ਸਭ ਥਾਈ ਤਾਰ ਬ੍ਰਹਮ ਪੂਰਨ ਪਰਮੇਸ਼ਰ ਰਾਵ ਰਹਿਆ ਸਭ 니 ਜਾਈ ਰਹਾ ਤੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਵਿਟਾਈ ਦਇਆਲ ਪਰਖ ਮਿਹਰਬਾਨ ਅਰਨਾਨਕ ਸੱਚਾ ਖਾਨਾ ਤੁਰ ਕੀ ਬਣੀ ਆਈ ਤਨ ਸਗਲੀ ਚਿੰਤ ਵਿਟਾਈ ਆਲ ਪੁਰਖ ਮਿਹਰਦਾਨ ਅਰਨਾਨਕ ਸਚ ਰਖਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ